ਸਤਿ ਸ੍ਰੀ ਅਕਾਲ ਸਾਰਿਆਂ ਨੂੰ ਫਰੈਂਡਸ ਸਤਿ ਸ੍ਰੀ ਅਕਾਲ ਚਲੋ 11 ਮਾਰਚ ਵੀ ਨੰਗੀ ਰਿਜ਼ਲਟ ਵੀ ਤੁਸੀਂ ਦੇ ਦਿੱਤੇ ਬਹੁਤ ਸੋਹਣੇ ਚਲ ਤੁਸੀਂ ਤਾਂ ਨਹੀਂ ਦਿੱਤੇ ਜਿਨ੍ਹਾਂ ਨੇ ਦਿੱਤੇ ਹੋਣਗੇ ਆਈ ਡੋਟ ਨੋ ਕੀ ਗਈ ਹੈ ਹੁਣ ਆਈ ਮੀਨ ਉਹੀ ਗੱਲ ਹੋ ਗਈ ਨਾ ਕਿ ਪੰਜਾਬ ਕੀ ਗਈ ਹੈ ਪੰਜਾਬ ਨੂੰ ਕੁਝ ਕਹਿਣ ਨੂੰ ਹੈ ਹੀ ਨਹੀਂ ਬਚਿਆ ਹੀ ਨਹੀਂ ਛੱਡਿਆ ਹੀ ਨਹੀਂ ਕੁਝ ਕਹਿਣ ਨੂੰ ਚਲੋ ਕੋਈ ਗੱਲ ਨਹੀਂ ਸੋਕੇ ਪੰਜ ਸਾਲ ਸੇਵਕ ਰਾਕੇ ਦੇਖ ਲੈਣਾ ਕੈਪਟਨ ਤੋਂ ਵੀ ਵੈਸੇ ਇਹਨਾਂ ਨੇ ਆਪਣੀਆਂ ਸਟੇਜਾਂ ਤੋਂ ਬਹੁਤ ਸੋਹਣੀਆਂ ਕੀਤੀਆਂ ਸੀਗਾ ਅਨਸਰ ਅਜ ਹੁਣੀ ਤੇ ਤੁਸੀਂ ਦੇਖੀ ਹੈ ਹੁਣੀਆਂ ਸਾਰਿਆਂ ਨੇ ਕਿਆ ਸੋਹਣਾ ਉਹਨਾਂ ਨੇ ਕੀਤਾ ਸੀ ਕੰਮ ਤੇ ਐਸ ਵੀ ਐਲ ਮੁੱਦੇ ਤੇ ਹੁਣ ਸ਼ਹੀਦੀ ਤਾਂ ਦੇਣਗੇ ਜੀ ਕੈਪਟਨ ਸਾਹਿਬ ਜ਼ਰੂਰ ਦੇਣਗੇ ਪੂਰੀ ਉਮੀਦ ਹੈ ਖੜਨਗੇ ਤੇ ਬਾਕੀ ਅਸੀਂ ਹੁਣ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ ਆਪਣਾ ਹੀ ਸਿਕਾ ਖੋਟਾ ਹੋਵੇ ਤਾਂ ਅਸੀਂ ਤਾਂ ਸਪੋਰਟ ਕੀਤੀ ਸੀਗੀ ਕਿ ਬਦਲਾਵ ਦੇਸੀ ਆ ਸੀ ਪਰ ਅੱਜ ਸ਼ਰਮ ਆਂਦੀ ਆ ਕਿ ਅਸੀਂ ਉਹਨਾਂ ਲੋਕਾਂ ਲਈ ਆਪਣੀ ਫੈਮਿਲੀਸ ਤੱਕ ਪ੍ਰੋਬਲਮ ਕ੍ਰੀਏਟ ਕਰ ਲਈਆਂ ਜਿਨ੍ਹਾਂ ਨੂੰ ਸਿਰਫ ਇੱਕ ਬੋਤਲ ਜਾਂ ਥੋੜੇ ਪੈਸਿਆਂ ਪਿੱਛੇ ਆਪਣੇ ਜ਼ਮੀਰ ਨੂੰ ਵੇਚ ਲਿਆ ਚਲੋ ਇਟਸ ਓਕੇ ਦੋਖਾ ਉਹਨਾਂ ਦਾ ਆ ਜਿਨ੍ਹਾਂ ਨੇ ਆਪਣੀ ਪੜ੍ਹਾਈ ਵੀ ਇਫੈਕਟ ਕਰ ਲਈ ਤੇ ਕੰਮ ਵੀ ਛੱਡੇ ਖੜੇ ਆ ਕੇ ਨਾਲ ਕਿ ਆਪਣੇ ਫਿਊਚਰ ਲਈ ਸ਼ਾਇਦ ਸਾਡੇ ਕੁਝ ਭਲਾ ਹੋ ਜਾਊਗਾ ਆਮ ਆਦਮੀ ਪਾਰਟੀ ਦੇ ਆਣ ਨਾਲ ਤੇ ਬਹੁਤ ਕੁ ਰੀਲੀ ਐ ਨੈਕਡ ਡਿਸਪਾਇੰਟ ਹੋਇਆ ਨਾ ਚਲੋ ਮੈਨੂੰ ਇਸ ਗੱਲ ਦੇ ਕੋਈ ਸ਼ਰਮ ਨਹੀਂ ਕਰਨੀ ਰੀਲੀ ਮੈਂ ਬਹੁਤ ਡਿਸਪਾਇੰਟ ਹੋਈ ਇਸ ਗੱਲ ਤੋਂ ਮੁਰਜ਼ਾ ਕੁਛ ਨਹੀਂ ਕਰ ਸਕਦੇ ਕੁਛ ਨਹੀਂ ਕਰ ਸਕਦੇ ਪਰ ਐਨਾ ਆ ਕਿ ਆਪੋਜੀਸ਼ਨ ਦੇ ਵਿੱਚ ਬੈਠਣ ਵਾਲੇ ਤਾਂ ਬਣ ਗਏ ਹੁਣ ਐਨਾ ਜਰੂਰ ਹੈ ਕਿ ਕੁਐਸਚਨ ਪੁੱਛ ਸਕਦੇ ਆ 5 ਸਾਲ ਦੇਖ ਲਿਓ ਕੈਪਟਨ ਸਾਹਿਬ ਤੁਹਾਡੀ ਕਿਹੜੀ ਸੇਵਾ ਕਰਦੇ ਹੋ ਉਹ ਤਾਂ ਆਂਦੇ ਬਿਆਨ ਤੋਂ ਮੁੱਕਰ ਗਏ ਜੇ ਮਰਜੀਠੀਆ ਕਸੂਰ ਵਾਰ ਹੋਇਆ ਤਾਂ ਉਹਨੂੰ ਫੜਾਂਗੇ ਤਾਂ ਇਹ ਤੋਂ ਵੱਡੀ ਚਪੇੜ ਆਂਦੀ ਨੇ ਤੁਹਾਡੇ ਮੂੰਹ ਤੇ ਜਿਹੜੀ ਮਾਰੀ ਹੈ ਨਾ ਕਮਾਲ ਹੈ ਜੀ ਹੱਦ ਕਰਤੀ ਚਲੋ ਸੈਡ ਹਾਂਜੀ ਵੀਰੇ ਸੈਡ ਹੂੰ ਹੁੰਦੇ ਆ ਓਬਵੀਅਸ ਯਾ ਇਨਾ ਕੰਮ ਕੀਤਾ ਤੇਜ਼ ਕੀਤਾ ਲੋਕਾਂ ਦੀ ਗਾਲਾਂ ਵੀ ਸੁਣੀਆਂ ਚਲੋ ਕੋਈ ਗੱਲ ਨਹੀਂ ਸਿਰ ਮੱਥੇ ਪਰ ਗੈਰਤ ਹੈ ਨਹੀਂ ਬੇਗੈਰਤ ਆ ਬੇਗੈਰਤ ਗੁੱਡ ਲੱਕ ਤੁਸੀਂ ਸਫਰ ਕਰਨਾ ਹੈ ਸਾਰਿਆਂ ਨੇ ਜਿਨ੍ਹਾਂ ਨੇ ਆਪਣੇ ਫਿਊਚਰ ਲਈ ਸਪੋਰਟ ਕੀਤੀ ਸੀ ਪਰ ਜਿਹੜੇ ਚਮਚੇ ਸੀਗੇ ਉਹਨਾਂ ਨੂੰ ਤਾਂ ਪਤਾ ਹੈ ਕਿ ਕੋਈ ਕੀ ਫਾਇਦਾ ਹੈ ਕੈਪਟਨ ਦੇ ਆਉਣ ਨਾਲ ਤਾਂ ਕੀ ਨੁਕਸਾਨ ਹੈ ਬਸ ਉਹਨਾਂ ਨੇ ਤਾਂ 4 ਰੁਪਏ ਸੇ ਖਾਣੇ ਸੀ ਖਾ ਕੇ ਰਾਹ ਪੈਣਗੇ ਪਛਤਾਨਗੇ ਆਪਣਾ ਮੌਕਾ ਗਵਾਇਆ ਜੋ ਇਹਨਾਂ ਨੇ ਪਰ ਹਰਾਨੀ ਇਹ ਬਹੁਤ ਹੈ ਕਿ ਕੈਪਟਨ ਨੇ ਜਾਂ ਕਾਂਗਰਸ ਨੇ ਕਿੰਨੀਆਂ ਕਰੈਲੀਆਂ ਕੀਤੀਆਂ ਜਿਹੜੇ ਐਨੇ ਪ੍ਰਭਾਵਿਤ ਹੋ ਗਏ ਹੱਸੋ ਨਾ ਜੀ ਹਾਸਾ ਸਾਨੂੰ ਵੀ ਆਉਂਦਾ ਤੁਹਾਡੇ ਤੇ ਜਿਹੜੇ ਤੁਸੀਂ ਹੱਸ ਰਹੇ ਆ ਡੋਂਟ ਵਰੀ ਤੁਸੀਂ ਦੇਖੋ ਤੁਹਾਡੀ ਸੇਵਾ ਕਿੱਦਾਂ ਹੋਣੀ ਹੁਣ ਪਹਿਲਾਂ ਕੱਲ ਹੀ ਕਰ ਰਹੀ ਸੀਗੇ ਹੁਣ ਕਾਂਗਰਸੀਆ ਨਹੀਂ ਕਰਨੀ ਆ ਜਸਟ ਚਿਹਰੇ ਬਦਲੇ ਆ ਬਾਕੀ ਹੁਣ ਰੋਣ ਪਿੱਟਣ ਦਾ ਪਾਇਓ ਜੀ ਧਰਨੇ ਲਾ ਲਏ ਅਸੀਂ ਸਾਡੇ ਆ ਮੰਗਾਂ ਪੂਰੀਆਂ ਕਰੋ ਸਾਡੀਆਂ ਉਹ ਮੰਗਾਂ ਪੂਰੀਆਂ ਕਰੋ ਹੁਣ ਤਾਂ ਪੁਲਿਸ ਵਾਲੇ ਵੀਰ ਜੀ ਜਿੱਦਾਂ ਮਰਜ਼ੀ ਖੁੱਲੀ ਛੁੱਟੀ ਆ ਹੁਣ ਅਸੀਂ ਨਹੀਂ ਕਿਸੇ ਲਈ ਬੋਲਣਾ ਜੋ ਮਰਜ਼ੀ ਕਰੋ ਚਲੋ ਠੀਕ ਹੈ ਜੀ ਅਣਖੀ ਨਹੀਂ ਪੰਜਾਬੀ ਬਿਲਕੁਲ ਦੀ ਅਣਖੀ ਸ਼ਰਮੰਦੀ ਆ ਚਲੋ ਰੱਬ ਭਲਾ ਕਰੇ ਖੁਸ਼ ਰਹੋ ਬਸ ਇਹਨੇ ਕਿ ਆਪੋਜੀਸ਼ਨ 'ਚ ਬੈਠ ਕੇ ਜ਼ਰੂਰ ਇਹਨਾਂ ਨੂੰ ਕੁਐਸਚਨ ਪੁੱਛਣ ਜੋਗੇ ਹੋਗੇ ਆ ਬੜਾ ਆਸਾਨ ਦਾ ਹੈ ਕੋਈ ਨਹੀਂ ਪੁੱਤਰ ਜੀ ਰੋਂਗੇ ਹਲ ਤਾਂ ਵੇਖੋ ਮਿਆਂ ਤੋਂ ਮੁੱਕ ਰਿਹਾ ਤੁਹਾਡਾ ਕੈਪਟਨ ਗਾਂ ਗਾਂ ਦੇਖੋ ਹੁੰਦਾ ਕੀ ਆ ਚਲੋ ਜੀ ਬਾਈਕ